ਤੁਹਾਡਾ ਰੌਲਾ ਸਾਬਤ ਕਰਦਾ ਵੀ ਤੁਸੀਂ ਕਿੱਥੇ ਬੋਲ ਰਹੇ ਹੋ। ਬਾਈ ਸੁਣੋ ਸੁਣੋ ਸੁਣੋ, ਉਹ ਤੁਹਾਨੂੰ ਖੁਸ਼ ਵੀ ਤਾਂ ਕਰਨਾ ਪਟਕੋ, ਉਂਝ ਤਾਂ ਸਾਡੀਆਂ ਕੈਸਟਾਂ ਸੁਣ ਲਓਗੇ। ਸਹਿਜ ਸੁਭਾਅ ਮੈਂ ਵਸਲ ਦੀ ਗੱਲ ਕੀਤੀ, ਅੱਗੋਂ ਹੱਸ ਕੇ ਕਿਹਾ ਦਿਲਦਾਰ ਪਰਸੋਂ। ਪਰਸੋਂ ਲੰਘ ਗਈ ਵੇਂਦਿਆਂ ਵੇਂਦਿਆਂ ਦੀ, ਅਜੇ ਆਈ ਨਾ ਮੇਰੀ ਸਰਕਾਰ ਪਰਸੋਂ। ਇਹਦਾ ਸੋਹਣਿਆਂ ਦੇ ਨਾਲ ਕਰੀਦੀ ਨੀ, ਰਿਆ ਉਡੀਕਦਾ ਤੈਨੂੰ ਕਰਤਾਰ ਪਰਸੋਂ। ਕਹਿੰਦੇ ਆਸ਼ਕਾਂ ਦੀ ਪਰਸੋਂ ਨਹੀਂ ਆਉਂਦੀ, ਤੇ ਤਾਈਓ ਆਈ ਨੀ ਮੇਰੀ ਸਰਕਾਰ ਪਰਸੋਂ। ਉਹ ਕਾਲਜ ਵਿੱਚ ਮਾਰਾਂ ਗੇੜਾ, ਵੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਵੇਖਿਆ ਮੈਨੂੰ। ਪੱਟੀ ਗੁੱਤ ਮੇਰੀ ਵੇ ਪੜਨੋਂ ਹਟਾ ਲਈ ਮਾਪਿਆਂ, ਪਾਲੀ ਹੁਣ ਤੇਰੀ ਵੇ ਪੜਨੋਂ ਹਟਾ ਲਈ ਮਾਪਿਆਂ।
ਉਹ ਕਾਲਜ ਵਿੱਚ ਪੁੱਛਦਾ ਰਹਿੰਦਾ, ਵੇਖੀ ਨੀ ਪਾਲੀ ਮੇਰੀ, ਕੁੜੀਆਂ ਨੇ ਵੰਨ ਸੁਵੰਨੀਆਂ ਨੇ, ਦਿਸਦੀ ਨਹੀਂ ਸੂਰਤ ਤੇਰੀ, ਸਾਰਾ ਜੱਗ ਵੈਰੀ ਹੋ ਗਿਆ, ਅਰਸ਼ੋਂ ਕੰਧ ਢਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਕਾਹਦਾ ਭੱਜ ਲਾ ਕੇ ਤੈਨੂੰ ਆ ਕੇ ਮੈਂ ਮਿਲਾਂ ਵੇ ਯਾਰਾ, ਖਾਂਦਾ ਤਾਂ ਜਮਾ ਵਸਾ ਨਹੀਂ ਸਾਡਾ ਵੇ ਟੱਬਰ ਸਾਰਾ। ਖਾਂਦਾ ਤਾਂ ਜਮਾ ਵਸਾ ਨਹੀਂ ਸਾਡਾ ਵੇ ਟੱਬਰ ਸਾਰਾ। ਚੱਲਣੋਂ ਵੀ ਰਹਿ ਗਈ ਮੇਰੀ, ਚੱਲਣੋਂ ਵੀ ਰਹਿ ਗਈ ਮੇਰੀ ਹੁਣ ਹੇਰਾ ਫੇਰੀ ਵੇ ਪੜਨੋਂ ਹਟਾ ਲਈ ਮਾਪਿਆਂ। ਪਾਲੀ ਹੁਣ ਤੇਰੀ ਵੇ ਪੜਨੋਂ ਹਟਾ ਲਈ ਮਾਪਿਆਂ।
ਲੋਕਾਂ ਤੋਂ ਅੱਖ ਬਚਾ ਕੇ ਮਿਲ ਜਾਇਆ ਕਰਨੀ ਮੈਨੂੰ, ਦਿਲ ਵਿੱਚ ਹਰ ਟਾਈਮ ਰਕਾਨੇ ਚੇਤੇ ਮੈਂ ਕਰਦਾ ਤੈਨੂੰ। ਉਹ ਮਿੱਤਰਾਂ ਦੀ ਜਿੰਦ ਵੈਰਨੇ, ਮਿੱਤਰਾਂ ਦੀ ਜਿੰਦ ਵੈਰਨੇ, ਵਕਤਾਂ ਵਿੱਚ ਪੈ ਗਈ ਨੀ, ਸੁਪਨਾ ਹੋ ਗਈ ਪਾਲੀਏ, ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਆਪਾਂ ਕੀ ਕਰੀਏ ਹਾਣੀਆਂ, ਲੋਕੀ ਨੀ ਖੇੜਾ ਛੱਡਦੇ। ਰੁਕਣੇ ਵਾਲੇ ਦੇ ਮੁੰਡੇ ਤੇਰੀਆਂ ਗੱਲਾਂ ਕਰਦੇ, ਰੁਕਣੇ ਵਾਲੇ ਦੇ ਮੁੰਡੇ ਤੇਰੀਆਂ ਗੱਲਾਂ ਕਰਦੇ। ਕੁੜੀਆਂ ਵਿੱਚ ਚਰਚਾ ਪੰਛੀ, ਕੁੜੀਆਂ ਵਿੱਚ ਚਰਚਾ ਪੰਛੀ, ਤੇਰੀ ਤੇ ਮੇਰੀ ਵੇ ਪੜਨੋਂ ਹਟਾ ਲਈ ਮਾਪਿਆਂ। ਪਾਲੀ ਹੁਣ ਤੇਰੀ ਵੇ ਪੜਨੋਂ ਹਟਾ ਲਈ ਮਾਪਿਆਂ,
ਉਹ ਮਿਲਣੋਂ ਵੀ ਰਹਿ ਗਈ ਨੀ, ਹਾਏ ਮਿਲਣੋਂ ਵੀ ਰਹਿ ਗਈ ਨੀ, ਉਹ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਪੜਨੋਂ ਹਟਾ ਲਈ ਮਾਪਿਆਂ, ਪੜਨੋਂ ਹਟਾ ਲਈ ਮਾਪਿਆਂ।
ਬਈ ਗੱਲ ਸੁਣੋ ਦੋਸਤੋ, ਇਹ ਜੋ ਵੀ ਕੁਝ ਕਈ ਵਾਰਾਂ ਤੁਹਾਨੂੰ ਪੁਲਿਸ ਵਾਲਿਆਂ ਦਾ ਪਤਾ ਹੀ ਹੈ ਵੀ ਸਰਦਾਰ ਬਹਾਦਰ ਹੋਰਾਂ ਨੇ ਹੁਕਮ ਕੀਤਾ ਵੀ ਤੁਸੀਂ ਇੱਕ ਆਪਾਂ ਤਾਂ ਇੱਕ ਉਹਦੀ ਹਾਜ਼ਰੀ ਲਾਉਣਾ ਹੈ ਬਾਈ ਦੀ, ਤੇ ਇਹਦੇ ਵਿੱਚ ਬੇਵਸੀ ਇਹ ਹੋਈ ਹੈ ਕਿ ਮੈਂ ਪ੍ਰੋਗਰਾਮ ਕਰਕੇ ਆਉਣਾ ਸੀ, ਨਹੀਂ ਤਾਂ ਪਹਿਲਾਂ ਵੀ ਆ ਸਕਦੇ ਸੀ, ਤੇ ਪਰ ਹਾਜ਼ਰੀ ਕਬੂਲ ਕਰ ਲਓ। ਫੇਰ ਜੇ ਸਮਾਂ ਰਿਹਾ ਸੈਦੇ ਦੀ ਇਹ ਨਾਰੇ ਤੇ, ਇੱਕ ਮਿੰਟ ਵੀ ਇੱਕ ਮਿੰਟ, ਸੈਦੇ ਦੀ ਇਹ ਨਾਰੇ ਤੇ ਬਿੰਡੀ ਵਾਲੇ ਬਲਦ ਜਿੰਨਾ ਜ਼ੋਰ ਲੱਗਦਾ, ਸਮਝੀ ਗੱਲ? ਇਸ ਕਰਕੇ ਤੁਸੀਂ, ਮੈਂ ਤੁਹਾਨੂੰ ਦੱਸਦਾ ਬਈ ਉਹ ਬਾਈ ਦੇ ਨਾਲ ਹੀ ਰੌਣਕਾਂ ਸੀ, ਅੱਜ ਨਹੀਂ। ਉਹ ਉਹਨਾਂ ਦੀ ਆਵਾਜ਼ ਦਾ ਜਾਦੂ ਜਿਹੜਾ ਉਹ ਜ਼ਰੂਰ ਘੁੱਕਦਾ।
ਨਹੀਂ, ਇੱਕ ਵਾਰੀ ਸ਼ੇਰ ਗਾ ਦੇ ਯਾਰ। ਅੱਛਾ ਜਾ, ਸਾਡਾ ਰੱਬ ਰਾਖਾ, ਮੌਤ ਤੋਂ ਬੁਰਾ ਜੁਦਾਈ ਦਾ ਗਮ ਹੀਰੇ।
ਅੱਛਾ, ਗਮ ਹੀਰੇ ਨਹੀਂ ਦੁੱਖ ਹੀਰੇ,
ਮੈਂ ਪੀਂਦਾ ਨਹੀਂ, ਮੈਂ ਬਸ ਤੇਰੀ ਗਾਇਕੀ ਸੁਣਨੀ ਬਸ।
ਮੈਂ ਤਾਂ ਪੀ ਪੀ ਕੇ ਉਲਟ ਜਾਣਾ ਯਾਰ। ਹਾਂਜੀ ਬਾਈ ਕੈਨੇਡਾ ਦਾ?
ਇੰਗਲੈਂਡ।
ਅੱਛਾ ਅੱਛਾ,
ਮੇਰੇ ਬਾਈ ਨੇ ਤੁਹਾਡਾ ਗਾਣਾ ਰੀਮਿਕਸ ਕੀਤਾ ਸੀਗਾ।
Thank you ਜੀ, thank you, thank you. ਬਾਈ ਦਾ ਨਾਂ ਕੀ?
ਕਹਿੰਦੀ ਮੇਰਾ ਸਿਰ ਦੁਖਦਾ, ਨਾਲੇ ਅੱਜ ਮੇਰਾ ਮੂਡ ਖਰਾਬ।
ਅੱਛਾ ਅੱਛਾ ਅੱਛਾ, ਇੱਕ ਮਿੰਟ ਬਈ ਗੱਲ ਸੁਣੋ, ਮੈਂ ਤੁਹਾਨੂੰ ਤੁਹਾਡੀ ਰੌਣਕ ਵਾਸਤੇ 2 ਮਿੰਟ ਲਾਉਣੇ ਆ, ਇਸ ਕਰਕੇ ਤੁਸੀਂ ਆਪਦੀ ਰੌਣਕ ਮਾਰੋ, ਠੀਕ ਹੈ? ਤੇ ਕੋਈ ਸੱਜਣਾ ਨੇ, ਇੱਕ ਮਿੰਟ ਇੱਕ ਮਿੰਟ, ਕਿਹੜੀ ਫਰਮਾਇਸ਼? ਹਾਂ ਬਸ ਗੱਲ ਹੈ ਜਿਹੜੀ ਲਓ ਜੀ ਗਾਣਾ, ਇੱਕ ਮਿੰਟ। ਅੱਜ ਕੱਲ ਦੇ ਨੌਜਵਾਨ ਨੇ ਨਾ ਜਿਹੜੇ, ਉਹ ਪੜ੍ਹਦੇ ਘੱਟ ਆ, ਪਿਆਰ ਮੁਹੱਬਤ ਦੀਆਂ ਗੱਲਾਂ 'ਚ ਜ਼ਿਆਦਾ ਰੁੱਝੇ ਰਹਿੰਦੇ। ਕਈ ਵਾਰਾਂ, ਇੱਕ ਮਿੰਟ, ਕਈ ਵਾਰਾਂ ਤਾਂ ਘਰੋਂ ਤਾਂ ਪਰੌਂਠੇ ਪਰਾਂਠੇ ਛੱਕ ਕੇ ਦਹੀਂ ਨਾਲ ਕਦੀ ਤਾਂ ਬੱਸ ਅੱਡੇ ਤੇ ਖੜ ਜਾਂਦੇ ਆ, ਕਦੇ ਜਾ ਕੇ ਸਿਨੇਮੇ 'ਚ ਵੜ ਜਾਂਦੇ ਆ, ਕਦੇ ਮੁੱਲਾਂਪੁਰ ਵਾਲੇ ਅੱਡੇ ਤੇ ਗੇੜਾ ਖਾ ਕੇ ਆ ਜਾਂਦੇ ਆ। ਕਹਿਣ ਤੋਂ ਮਤਲਬ ਇੰਨਾ ਹੈ ਬਈ ਹਾਰ ਕੇ ਪੜ੍ਹਦੇ ਨਹੀਂ, ਤੇ ਜਦੋਂ ਪੇਪਰ ਹੋਏ ਦੋਨਾਂ ਦਾ ਰਿਜ਼ਲਟ ਆਇਆ ਤੇ ਉਤਰੀ ਕੱਸੀ ਵਰਗੇ ਮੂੰਹ ਕਰ ਲਏ ਉਹਨਾਂ ਨੇ ਦੋਵਾਂ ਨੇ। ਹਾਰ ਕੇ ਦੋਨੇ ਹੁਣ ਪਛਤਾਵਾ ਕਰਦੇ ਨੇ। ਉਹ ਗਾ ਕੇ ਦੱਸਣ ਲੱਗੇ, ਸਾਡਾ ਰਿਕਾਰਡ ਹੈ। ਦੇਖੋ ਵੀ ਇਹ ਗਾਣਾ ਤੁਸੀਂ ਨਵਾਜਿਆ, ਉਹਨੂੰ ਆਪਦੇ ਦਿਲ 'ਚ ਥਾਂ ਦਿੱਤੀ ਹੈ, ਨਾ ਅਸੀਂ ਐਡ ਕੀਤੀ ਹੈ, ਨਾ ਇਹਦੇ 'ਚ ਕੋਈ ਬਹੁਤੀ ਐਡ ਹੋਈ। ਜਿਹੜੀ ਕੰਪਨੀ ਨੇ ਐਡ ਕੀਤੀ ਸੀ ਉਹਨੇ ਚੱਡਿਆਂ 'ਚ ਪੂਛ ਪਾ ਲਈ, ਸਮਝੀ ਗੱਲ? ਪਰ ਇਹ ਗਾਣਾ ਤੁਸੀਂ ਸਰੋਤਿਆਂ ਨੇ ਆਪਦੇ ਆਪ ਹੀ ਮਕਬੂਲ ਕਰਕੇ ਚੱਲ ਲਿਆ। ਬਹੁਤ ਮਿਹਰਬਾਨੀ ਤੁਹਾਡੀ। ਲਓ ਆਓ, ਇਹੀ ਗਾਣਾ ਦੱਸ ਰਹੇ ਹਾਂ। ਉਹ ਛੋਟੇ ਭਾਈ, ਬਾਈ ਸਾਊਂਡ ਵਾਲੇ, ਆਵਾਜ਼ ਛੱਡ ਦੇ ਯਾਰ, ਕਿਹੜਾ ਘਰੇ ਲੈ ਕੇ ਜਾਣੀ ਆ? ਹਾਂਜੀ।
ਬਾਪੂ ਕਹਿੰਦਾ ਛੱਡ ਇਹੋ ਜਿਹੀ ਪੜ੍ਹਾਈ ਨੂੰ, ਤੇ ਸਾਲ ਪੂਰਾ ਹੋਇਆ ਟਿਊਸ਼ਨ ਤੇ ਲਾਈ ਨੂੰ। ਬਾਪੂ ਕਹਿੰਦਾ ਛੱਡ ਇਹੋ ਜਿਹੀ ਪੜ੍ਹਾਈ ਨੂੰ, ਸਾਲ ਪੂਰਾ ਹੋਇਆ ਟਿਊਸ਼ਨ ਤੇ ਲਾਈ ਨੂੰ। ਤੇਰਾ ਮੇਰਾ ਹੁਣ ਚੰਨਾ ਪੈ ਜੂ ਫਾਸਲਾ, ਤੇਰਾ ਮੇਰਾ ਹੁਣ ਚੰਨਾ ਪੈ ਜੂ ਫਾਸਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ।
ਉਹ ਆਪਦੀ ਸਮੱਸਿਆ ਦੱਸਦਾ ਹੈ, ਕੀ ਕਹਿੰਦਾ? ਨੀ ਹੱਥ ਨਹੀਂ ਸੀ ਲਾਇਆ ਨੀ ਕਿਤਾਬ ਨੂੰ ਕਿਤੇ, ਹੱਥ ਨਹੀਂ ਸੀ ਲਾਇਆ ਨੀ ਕਿਤਾਬ ਨੂੰ ਕਿਤੇ, ਇਹ ਵੀ ਨਹੀਂ ਸੀ ਪਤਾ ਕਿਹੜੇ ਰੱਖੇ ਸੀ ਵਿਸ਼ੇ, ਇਹ ਵੀ ਨਹੀਂ ਸੀ ਪਤਾ ਕਿਹੜੇ ਰੱਖੇ ਸੀ ਵਿਸ਼ੇ। ਉਹ ਐਵੇਂ ਜਾ ਕੇ ਬੱਸਾਂ ਉੱਤੇ ਚੜੇ ਰਹਿੰਦੇ ਸੀ, ਐਵੇਂ ਜਾ ਕੇ ਬੱਸਾਂ ਉੱਤੇ ਚੜੇ ਰਹਿੰਦੇ ਸੀ। ਪਾਸ ਆਪਾਂ ਦੋਨਾਂ ਕੀ ਸੁਆਹ ਹੋਣਾ ਸੀ, ਨਹੀਂ ਜਾ ਕੇ ਜੈਤੋ ਵਾਲੇ ਫਾਟਕਾਂ ਤੇ ਖੜੇ ਰਹਿੰਦੇ ਸੀ। ਪਾਸ ਆਪਾਂ ਦੋਨਾਂ ਕੀ ਸੁਆਹ ਹੋਣਾ ਸੀ, ਨਹੀਂ ਜਾ ਕੇ ਜੈਤੋ ਵਾਲੇ ਫਾਟਕਾਂ ਤੇ ਖੜੇ ਰਹਿੰਦੇ ਸੀ।
ਮੁੰਡਿਆ ਵੇ ਪੱਕਾ ਸੀਗਾ ਤੂੰ ਵੀ ਹਿੰਡਦਾ, ਭੋਰਾ ਵੀ ਨਹੀਂ ਖਾਂਦਾ ਸੀ ਵਸਾ ਬਿੰਦ ਦਾ। ਹੁਣ ਕਿਹੜੀ ਗੱਲੋਂ ਮੇਰਾ ਕੱਢਦਾ ਕਸੂਰ, ਹੁਣ ਕਿਹੜੀ ਗੱਲੋਂ ਮੇਰਾ ਕੱਢਦਾ ਕਸੂਰ, ਵੇ ਉਦੋਂ ਸਮਝ ਆਉਂਦੀ ਰਹੀ ਤੂੰ ਵੀ ਜਾਂਚ ਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ।
ਉਹ ਵਿਹਲਿਆਂ ਨੇ ਕੀਤੀ ਜਿਹੜੀ ਐਸ਼ ਮਾਰ ਗਈ, ਬੇਬੇ ਸਮਝਾਉਂਦੀ ਉਹ ਵੀ ਹੰਬ ਹਾਰ ਗਈ। ਵਿਹਲਿਆਂ ਨੇ ਕੀਤੀ ਜਿਹੜੀ ਐਸ਼ ਮਾਰ ਗਈ, ਬੇਬੇ ਸਮਝਾਉਂਦੀ ਉਹ ਵੀ ਹੰਬ ਹਾਰ ਗਈ। ਆਸ਼ਕਾਂ ਨੂੰ ਕਾਹਲ ਤੇ ਉਡੀਕ ਮਾਰ ਜਾਂਦੀ, ਦੋਵੇਂ ਕੋਟ ਵਾਲੇ ਸਿਨੇਮੇ 'ਚ ਵੜੇ ਰਹਿੰਦੇ ਸੀ। ਪਾਸ ਆਪਾਂ ਦੋਨਾਂ ਕੀ ਸੁਆਹ ਹੋਣਾ ਸੀ ਨੀ, ਦੋਵੇਂ ਜੈਤੋ ਵਾਲੇ ਫਾਟਕਾਂ ਤੇ ਖੜੇ ਰਹਿੰਦੇ ਸੀ। ਉਹ ਪਾਸ ਆਪਾਂ ਦੋਨਾਂ ਕੀ ਸੁਆਹ ਹੋਣਾ ਸੀ ਨੀ, ਦੋਵੇਂ ਜੈਤੋ ਵਾਲੇ ਫਾਟਕਾਂ ਤੇ ਖੜੇ ਰਹਿੰਦੇ ਸੀ।
ਕਦੇ ਨਾ ਕਲਾਸਾਂ ਸੀ ਅਟੈਂਡ ਕਰੀਆਂ, ਪੀਰੀਅਡ ਨਾ ਲਾਏ ਗਈਆਂ ਫੀਸਾਂ ਭਰੀਆਂ। ਸੋਹਣਿਆ ਮੈਂ ਤੈਨੂੰ ਸਮਝਾਉਂਦੀ ਥੱਕ ਗਈ, ਵੇ ਸੋਹਣਿਆ ਮੈਂ ਤੈਨੂੰ ਸਮਝਾਉਂਦੀ ਥੱਕ ਗਈ, ਵੇ ਕਾਪੀਆਂ ਕਿਤਾਬਾਂ ਵੱਲ ਤੂੰ ਵੀ ਝਾਕ ਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ। ਤਿੰਨ ਵਾਰੀ ਰਹਿ ਗਈਆਂ ਪਲੱਸ 2 ਚ ਮੈਂ, ਵੇ ਘਰ ਦੇ ਨੀ ਹੁਣ ਲੈਣ ਦਿੰਦੇ ਦਾਖਲਾ।
ਉਹ ਪਾਰਕਾਂ ਗਰਾਊਂਡਾਂ ਵਿੱਚ ਬਹਿ ਕੇ ਸਾਰਿਆ, ਆਸ਼ਕੀ ਚੋਂ ਖੱਟਿਆ ਕੀ ਸਾਲ ਮਾਰਿਆ। ਪਾਰਕਾਂ ਗਰਾਊਂਡਾਂ ਵਿੱਚ ਬਹਿ ਕੇ ਸਾਰਿਆ, ਆਸ਼ਕੀ ਚੋਂ ਖੱਟਿਆ ਕੀ ਸਾਲ ਮਾਰਿਆ। ਉਹ ਡੇਲਿਆਂ ਵਾਲੀ ਦਾ ਕੰਦੀ ਬਣਦਾ ਸੀ ਰਾਂਝਾ, ਐਵੇਂ ਮਿਲਣ ਮਿਲਾਉਣ ਪਿੱਛੇ ਲੜੇ ਰਹਿੰਦੇ ਸੀ। ਨੀ ਪਾਸ ਆਪਾਂ ਦੋਨਾਂ ਕੀ ਸੁਆਹ ਹੋਣਾ ਸੀ ਨੀ, ਜੱਗ ਜੈਤੋ ਵਾਲੇ ਫਾਟਕਾਂ ਤੇ ਖੜੇ ਰਹਿੰਦੇ। ਇੰਨਾ ਕੁਝ ਕਹਿੰਦੇ ਹੋਏ ਬਾਈ ਹਾਜ਼ਰੀ, ਕਿਉਂਕਿ ਸਾਜ਼ਾਂ ਤੋਂ ਬਿਨਾਂ ਗਾਉਣਾ ਬਾਈ ਚੰਗਾ ਨਹੀਂ ਲੱਗਦਾ, ਅਸੀਂ ਵੀ ਮਹਿਸੂਸ ਕਰਦੇ ਹਾਂ। ਕੋਈ ਨਹੀਂ, ਬਾਅਦ 'ਚ ਫਿਰ ਕਿਤੇ ਜ਼ਿੰਦਗੀ ਰਹੀ ਤਾਂ ਜ਼ਰੂਰ ਇੰਨੀ ਮਨਜ਼ੂਰ ਕਰਿਆ ਜੇ, ਬਾਈਆਂ ਨੂੰ ਦਰਖਾਸਤਾਂ ਵੀ ਮਨਜ਼ੂਰ ਕਰਿਆ ਜੇ। ਓਕੇ।